ਓਏ, ਲੈ ਪੈ ਗਿਆ ਸਿਆਪਾ।
ਕੀ ਹੋ ਗਿਆ?
ਓਏ, ਉਹ ਨਾਕਾ ਵੇਖ ਅੱਗੇ ਕਿੱਡਾ ਤਗੜਾ ਲੱਗਾ ਵਾ।
ਤੇ ਫਿਰ ਕੀ ਹੋ ਗਿਆ?
ਉਹ ਮੈਂ ਆਪਣਾ ਲਾਇਸੈਂਸ ਘਰੇ ਭੁੱਲ ਆਇਆ, ਮੇਰੇ ਕੋਲ ਲਾਇਸੈਂਸ ਨਹੀਂ ਹੈਗਾ। ਇਹਨਾਂ ਰੋਕਣਾ ਪੱਕਾ ਵਾ, ਜਿੱਡਾ ਤਗੜਾ ਨਾਕਾ ਲੱਗਾ ਵਾ।
ਤੇ ਹੁਣ ਫਿਰ?
ਹੁਣ ਕਿੱਦਾਂ ਕਰੀਏ ਫਿਰ? ਉਹ ਸੱਚ, ਤੇਰੇ ਪਰਸ 'ਚ ਹੈਗਾ ਨਾ ਤੇਰਾ ਲਾਇਸੈਂਸ?
ਆਹੋ।
ਤੂੰ ਤੇ ਕੋਲ ਹੀ ਰੱਖਦੀ ਆਂ।
ਹਾਂ, ਹੈਗਾ।
ਤੇ ਤੂੰ ਗੱਡੀ ਚਲਾ ਫਿਰ, ਤੇ ਜੇ ਰੋਕਣਗੇ ਨਾਕੇ ਤੇ, ਤੇ ਤੂੰ ਆਪਣਾ ਲਾਇਸੈਂਸ ਵਿਖਾ ਦੀਂ ਕੱਢ ਕੇ।
ਉਹ ਮੈਂ ਨਹੀਂ ਚਲਾਉਣੀ ਗੱਡੀ, ਨਾ ਮੈਂ ਆਪਣਾ ਲਾਇਸੈਂਸ ਵਿਖਾਉਣਾ।
ਉਹ 2 ਮਿੰਟ ਦੀ ਗੱਲ ਆ, ਅੱਵਲ ਤੇ ਰੋਕਣਾ ਨਹੀਂ ਉਹਨਾਂ ਲੇਡੀ ਵੇਖ ਕੇ, ਤੇ ਜੇ ਰੋਕਣਗੇ ਵੀ ਤੇ ਤੇਰੇ ਕੋਲ ਲਾਇਸੈਂਸ ਹੈਗਾ ਹੀ ਆ, ਲਾਇਸੈਂਸ ਵਿਖਾ ਦੀਂ ਉਹਨਾਂ ਨੂੰ ਆਪਣਾ।
ਉਹ ਮੈਂ ਨਹੀਂ ਚਲਾਉਣੀ ਗੱਡੀ, ਨਾ ਮੈਂ ਆਪਣਾ ਲਾਇਸੈਂਸ ਵਿਖਾਉਣਾ ਵਾ।
ਉਹ ਕਾਹਤੋਂ ਨਹੀਂ ਵਿਖਾਉਣਾ ਲਾਇਸੈਂਸ? ਬਿਮਾਰੀ ਕੀ ਆ ਤੈਨੂੰ?
ਮੇਰੀ ਫੋਟੋ ਨਹੀਂ ਚੰਗੀ ਆਈ ਉੱਤੇ।
ਫੋਟੋ ਨੂੰ ਕਹਾ ਛੁਹਾਰਾ ਲੱਗਣਾ ਤੈਨੂੰ, ਫੋਟੋ ਨਹੀਂ ਚੰਗੀ ਆਈ ਇੱਥੇ। ਉਹਦੇ ਵੀ 2 ਮਿੰਟ ਲਾਇਸੈਂਸ ਕੱਢ ਕੇ ਵਿਖਾ ਦੀਂ। ਐਡਾ ਉਹ ਕੁੱਤ ਕਲੇਸ਼ ਕਰਕੇ ਬਣਵਾਇਆ ਵਾ, ਤੂੰ ਬਣਵਾਇਆ ਕਾਹਤੋਂ ਫਿਰ?
ਤੇ ਬਣਾਇਆ ਕੋਈ ਕੰਮ ਹੀ ਆ ਜਾਂਦਾ।
ਕੰਮ ਨੂੰ ਮੇਰੇ ਸਾਲੇ ਦੀ ਸਰਕਾਰੀ ਕਣਕ ਮਿਲਣੀ ਐ ਤੇ ਇੱਥੇ ਕੰਮ ਹੀ ਆਉਣਾ, ਇਹਨੇ ਫੁੱਫੜਾਂ ਤੇਰਿਆਂ ਨੂੰ ਵੇਖਣਾ ਉਹਨਾਂ, ਇਹੋ ਹੀ ਕੰਮ ਆਉਂਦਾ ਵਾ।
ਉਹ ਮੈਂ ਨਹੀਂ ਵਿਖਾਉਣਾ, ਮੈਂ ਕਹਿਣ ਡਈ ਨਹੀਂ, ਮੇਰੀ ਫੋਟੋ ਨਹੀਂ ਚੰਗੀ ਆਈ, ਮੈਂ ਨਹੀਂ ਵਿਖਾਉਣਾ।
ਮੈਂ ਨਾ ਦਿਮਾਗ ਹੀ ਖਰਾਬ ਆ ਇਹਦਾ ਬੁੱਢੀ ਦਾ ਓਏ। ਹੱਦ ਹੋ ਗਈ ਤੇਰੇ ਵਾਲੀ। ਏ ਕੰਮ ਆਉਣਾ, ਕੰਮ ਨੂੰ ਕਦੋਂ ਇਲੈਕਸ਼ਨ ਲੜਨੀ ਆ ਤੂੰ ਉੱਤੇ। ਗੱਲਾਂ ਮਾਰਨ ਡਈ ਮੇਰੇ ਨਾਲ।